ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਚੰਗੀਆਂ ਵੈੜਾਂ ਆ ਗਈਆਂ ਵੀਰੇ ਕੋਲੇ, ਵੱਡੇ ਪੱਲੇ ਦੀਆਂ ਨੇ ਵੀਰਿਓ, ਗੱਬਣਾ ਨੇ, ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਜਰਸੀਆਂ ਨੇ ਵੀਰਿਓ। ਤਾਂ ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਕਿਰਪਾ ਜੀ ਗੁਰੂ ਰਾਮਦਾਸ ਜੀ ਜੀ।
ਵਧੀਆ ਵੀਰੇ ਵਧੀਆ। ਹਾਂ ਵੀਰੇ, ਆਪਣਾ ਨਾਮ ਦੱਸੀ।
ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਮਾਲੇਵਾਲ, ਜ਼ਿਲ੍ਹਾ ਗੁਰਦਾਸਪੁਰ, ਫੋਨ ਨੰਬਰ ਅਠਾਨਵੇਂ ਪੰਜ ਇਕਵੰਜਾ ਬਾਹਠ ਚਾਰ ਅਠਾਨਵੇਂ ਜੀ।
ਹਾਂ ਹਾਂਜੀ, ਠੀਕ ਹੈ ਜੀ। ਤਾਂ ਵੀਰੇ ਸੋਹਣੀਆਂ ਵੈੜਾਂ ਹੈਗੀਆਂ, ਗੱਬਣਾ ਸੂਈਆਂ, ਠੀਕ ਹੈ।
ਅੱਜ ਬ੍ਰਾਂਡ ਪੀਸ ਵੀਰ ਜੀ ਦੇ ਦੇਣੀਆਂ ਇੰਨੇ ਇੰਨੇ ਮੁੱਲ ਦੀਆਂ, ਪੰਜੀ ਵੀਹ ਵੀਹ ਪੰਜੀ ਪੰਜੀ ਕਿਲੋ ਵਾਲੀਆਂ।
ਐ ਮੇਲਾ ਹੀ ਲਾਇਆ ਵੀਰ ਨੇ, ਬਹੁਤ ਚੰਗੀਆਂ ਵੈੜਾਂ ਨੇ, ਵੱਡੀਆਂ ਵੈੜਾਂ ਵੀ ਹੈਗੀਆਂ ਵੀਰੇ, ਚੰਗੀਆਂ ਵੱਛੀਆਂ ਆ ਗਈਆਂ ਹਨਾ, ਕੁਝ ਸੂਈਆਂ ਕੁਝ ਗੱਬਣਾ।
ਹਾਂਜੀ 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 ਹਾਂਜੀ, ਚਾਰ ਸੂਈਆਂ ਵੀਰ ਜੀ, ਚਾਰ ਗੱਬਣਾ।
ਠੀਕ ਹੈ ਜੀ। ਤੇ ਇਹਨਾਂ ਤੋਂ ਵੀਰੇ ਸ਼ੁਰੂ ਕਰੀਏ ਆਪਾਂ ਹੁਣ, ਐਂਡ ਤੇ ਉਹ ਵੱਡੀਆਂ ਵੈੜਾਂ ਵਿਖਾ ਲਿਓ ਹਨਾ।
ਇਹਨਾਂ ਤੋਂ ਕਰ ਲਈਏ। ਹਾਂਜੀ ਹਾਂਜੀ।
ਤਾਂ ਵੀਰੇ ਐਂਡ ਤਾਈਂ ਜਰੂਰ ਵੀਡੀਓ ਵੇਖਿਓ, ਚੰਗੀਆਂ ਵੱਛੀਆਂ ਵੀਰੇ ਕੋਲੇ ਟੌਪ ਕਲਾਸ ਨੇ, ਤਾਂ ਐਂਡ ਤਾਈਂ ਵੀਰੇ ਵੀਡੀਓ ਜਰੂਰ ਵੇਖਿਓ ਜੀ। ਵੀਰੇ ਕਰੀਏ ਸ਼ੁਰੂ ਆ ਪਹਿਲੇ ਨੰਬਰ ਵਾਲੀ ਬਾਰੇ ਦੱਸੀ।
ਇਹ ਵੀਰ ਜੀ ਸੂਈ ਜੋ, ਠੀਕ ਹੈ ਜੀ।
ਸੂਈ ਹੈ ਜੀ?
ਇਹਦਾ ਨਕੋਸਰਾ ਪਿੰਡ ਹੈ ਆਪਣੇ ਲਾਗੇ ਕਿਲੋ ਡੇਢ ਕਿਲੋਮੀਟਰ ਤੇ, ਉੱਥੋਂ ਲਈ, ਉਹਨਾਂ ਵੱਛੀ ਨਹੀਂ ਦਿੱਤੀ, ਦੋ ਕੁ ਮਹੀਨੇ ਦੀ ਸੂਈ ਹੈ, ਦੋਵਾਂ ਲਾ ਲਓ ਢਾਈਆਂ ਦੀ ਲਾ ਲਓ।
ਹਾਂਜੀ। ਅੱਛਾ, ਦੋਵਾਂ ਢਾਈਆਂ ਮਹੀਨਿਆਂ ਦੇ ਕਰੀਬ ਸੂਈ ਆ।
ਹਾਂਜੀ ਹਾਂਜੀ।
ਤਾਂ
ਤੇ ਪਹਿਲਣ ਵੱਛੀ ਜੋ, ਤੇ ਦੁੱਧ ਇਸ ਵੇਲੇ ਹੋਣਾ ਕੋਈ ਗਿਆਰਾਂ ਲਾ ਲਓ, ਬਾਰਾਂ ਦੇ ਵਿੱਚ ਦੁੱਧ ਹੋਏਗਾ।
ਅੱਛਾ, ਗਿਆਰਾਂ ਲੀਟਰ ਲਾ ਲਓ ਹਨਾ।
ਹਾਂਜੀ, ਬਾਕੀ ਸੀਲ ਸਾਲ ਇੱਕ ਨੰਬਰ ਦੀ, ਕੋਈ ਗੱਲ ਨਹੀਂ ਉਹੋ ਜੀ, ਚੋਣ ਚਾਣ ਵੀ ਇੱਕ ਨੰਬਰ ਦੀ ਆਓ।
ਠੀਕ ਹੈ ਜੀ, ਸੀਲ ਬਹੁਤ ਆ।
ਹਾਂਜੀ,
ਖੋਲੋ ਵੀਰ ਜੀ, ਤੋਰਾ ਵਿਖਾਈਏ। ਵੇਖੋ ਜੀ ਵੀਰਿਓ, ਗਿਆਰਾਂ ਲੀਟਰ ਦੁੱਧ ਆ, ਵੱਡੇ ਪੱਲੇ 'ਚ ਵੈੜ ਆ।
ਗਿਆਰਾਂ ਬਾਰਾਂ ਕਿਲੋ ਹੋਏਗਾ ਪੱਕਾ।
ਤੇ ਵੀਰ ਜੀ ਨੇ ਕਿਵੇਂ ਦੱਸਿਆ ਕਿ ਇਹ ਇਹਦਾ ਬੱਚਾ ਨਹੀਂ ਮਿਲਿਆ, ਬੱਚੇ ਤੋਂ ਬਿਨਾਂ ਜੋ।
ਵੱਛੀ ਰੱਖ ਲਈ, ਵੱਛੀ ਦੀ ਵੀਡੀਓ ਹੈਗੀ ਆਪਣੇ ਕੋਲ ਉਹਦਾ।
ਕਿਆ ਬਾਤ ਹੈ ਜੀ, ਲੇਵਾ ਲੂਵਾ ਵੀ ਸ਼ਾਨਦਾਰ ਲੱਗਿਆ।
ਮਾਰਦੀ ਛਾਲਾ ਜਵਾਨੀ ਜਿਹਾ ਜੇ।
ਬਿਲਕੁਲ ਬਿਲਕੁਲ, ਐ ਲਹੂ ਵਾਲੀ ਵੈੜ ਆ ਵੀਰੇ, ਵੇਖੋ ਕਿਆ ਬਾਤ ਹੈ ਜੀ। ਤਾਂ ਵੇਖੋ ਵੀਰੇ, ਇਹੋ ਜਿਹਾ ਪਸ਼ੂ ਕਿੱਲੇ ਬੱਝਿਆ ਵੀ ਸੋਹਣਾ ਲੱਗਦਾ। ਸੋਹਣੀ ਵੈੜ ਆ, ਗਿਆਰਾਂ ਲੀਟਰ ਦੁੱਧ ਕਿਵੇਂ ਦੱਸਿਆ ਵੀਰ ਜੀ ਨੇ, ਤੇ ਗਿਆਰਾਂ ਤੋਂ ਬਾਰਾਂ ਕਿਲੋ, ਤੇ ਬੱਚੇ ਤੋਂ ਬਿਨਾਂ ਵੀਰਿਓ।
ਦੁੱਧ ਵੀ ਜਿੱਦਾਂ ਨਹੀਂ ਬਰਸੋਂ ਹੋ ਗਿਆ ਦੁੱਧ ਕਰ ਦੇਗੀ ਵੱਛੀ।
ਬਿਲਕੁਲ। ਤਾਂ ਵੇਖੋ ਵੀਰਿਓ, ਹਾਂ ਠੀਕ ਹੈ ਜੀ, ਬਿਲਕੁਲ।
ਹੁਣ ਛੱਡੀ ਖੁੱਲੀ ਖੁੱਲੀ ਛੱਡੀ ਸੀ ਉਹਨਾਂ ਦੇ ਤਾਂ ਹੀ ਆ ਮੱਛਰਦੀ ਆ। ਹਾਂਜੀ,
ਤਾਂ ਵੇਖੋ ਵੀਰੋ, ਬਾਕੀ ਚੈੱਕ ਕਰ ਲਿਓ ਲੇਵਾ ਲੂਵਾ, ਐ ਸੋਹਣਾ ਥਣ ਭਾਂਡਾ ਲੱਗਿਆ, ਥਣ ਬੜਾ ਪਿਆਰਾ ਲੱਗਿਆ, ਗੁਲਾਬੀ ਗੁਲਾਬੀ ਥਣ ਆ ਗਿਆ।
ਲੇਵਾ ਲੂਆ ਵੀਰ ਜੀ ਬਹੁਤ ਵਧੀਆ ਆਊਗਾ। ਹਾਂਜੀ ਹਾਂਜੀ, ਆਓ ਅੱਛਾ ਸੀਲ ਠੰਡੀ ਹੈ। ਹਾਂਜੀ,
ਸੋਹਣੀ ਵੈੜ ਆ, ਬਹੁਤ ਚੰਗੀ ਵੈੜ ਆ ਵੀਰੇ, ਬਰੀਡ ਆ।
ਬਰੀਡ ਬੜੀ ਹੈ ਵੀਰ ਜੀ। ਹਾਂਜੀ,
ਵੀਰੇ ਮੁੱਲ ਇਹਦਾ
ਮੁੱਲ ਵੀਰ ਜੀ ਵੇਖ ਲਓ ਕਿੰਨੇ ਦੇ ਦੀ ਦੱਸ ਦਿਓ।
ਨਹੀਂ ਕਰ ਦਿਓ, ਆਪ ਹੀ ਛੋੜ ਛੱਪਾ ਕਰ ਦਿਓ।
ਦੇ ਦਈਏ ਪੰਤਾਲੀ ਹਜ਼ਾਰ ਦੀ।
ਠੀਕ ਆ, ਹੋਰ ਕਰ ਦਿਓ ਛੋੜ ਛੱਪਾ ਵਿੱਚੋਂ, ਦੋ ਛੱਡ ਦਿਓ, ਤਰਤਾਲੀ ਦੀ,
ਹਾਂਜੀ, ਤੋ ਜਾਇਜ਼ ਕੀਤਾ ਜੀ, ਵੇਖ ਲਓ। ਹਾਂਜੀ, ਚਾਲੀ ਦੇ ਦਈਏ ਵੀਰ ਜੀ, ਚਾਲੀ ਦੇ ਦਈਏ।
ਚਾਲੀ ਦੀ, ਇੱਕ ਹਜ਼ਾਰ ਛੱਡ ਦਿਓ ਹੋਰ।
ਅਠੱਤੀ ਹਜ਼ਾਰ ਦੀ ਵੀਰ ਜੀ, ਹਾਂ ਨਾ ਹੀ ਦੇ ਦਾਂਗੇ ਅਠੱਤੀ ਹਜ਼ਾਰ।
ਹਾਂ ਨਾ ਅਠੱਤੀ ਦੀ। ਤਾਂ ਵੇਖੋ ਵੀਰਿਓ, ਸੋਹਣੀ ਵੈੜ ਆ ਵੀਰ ਕੋਲੇ, ਅਠੱਤੀ ਹਜ਼ਾਰ ਦੀ ਹੋ ਜੂ, ਰੰਗ ਬਾਜ ਆ ਵੀਰਿਓ।
ਹਾਂ, ਕੋਈ ਬੱਚੀ ਦੀ ਵੀਰ ਜੀ ਵੀਡੀਓ ਕੋਲ ਹੈ, ਸਿੰਘ ਦਿਖਾਏ ਉਹਨਾਂ ਨੇ।
ਅੱਛਾ ਜੀ, ਉਹ ਵੀਡੀਓ ਤੁਸੀਂ ਲੈ ਕੇ ਆਏ ਹੋਣੇ ਨਾ ਉਹਦੇ ਫੋਨ 'ਚ ਆ, WhatsApp ਤੇ ਕੋਈ ਵੀਰਾ ਮੰਗਾ ਲੇ ਵੀ ਪਤਾ ਲੱਗ ਜਾਂਦਾ ਕਿੰਨੇ ਟਾਈਮ ਦੀ ਸੂਈ ਆ।
ਹਾਂਜੀ ਹਾਂ ਹਾਂ ਹਾਂਜੀ ਹੈਗੀ, ਮੰਗਾ ਲਈ।
ਤਾਂ ਅਠੱਤੀ ਹਜ਼ਾਰ ਦੀ ਹੋ ਜੂ, ਸੋਹਣੀ ਸਕੀਨ ਵੈੜ ਆ ਵੀਰਿਓ, ਰੰਗ ਬਾਜ ਆ, ਬਹੁਤ ਚੰਗੀ ਵੈੜ ਆ ਜੀ।
ਹਾਂਜੀ ਹਾਂਜੀ,
ਤਾਂ ਵੀਰੇ ਦੂਜੇ ਨੰਬਰ ਤੇ ਆ ਗਈ ਜਰਸੀ, ਬਹੁਤ ਇੱਕ ਹਫ਼ਤਾ ਖੜਦੀ ਹੈ।
ਵੀਰੇ ਜਰਸੀ ਆ ਗਈ, ਹਫਤਾ ਇੱਕ ਕੱਚੀ ਵੱਛੀ ਅਜੇ। ਬਰੀਡ ਵੇਖੋ ਤੁਸੀਂ, ਥਣ ਵੇਖੋ ਵੱਛੀ ਦਾ,
ਠੀਕ ਹੈ ਜੀ। ਵੇਖੋ ਵੀਰੋ, ਕੀ ਬਾਤ ਹੈ ਜੀ, ਬਣੂ ਬਹੁਤ ਜੀ।
ਲੇਵਾ ਵੇਖੋ ਕੀ ਲਈ ਫਿਰਦੀ ਆ। ਹੈ ਕਿ ਨਹੀਂ ਵੀਰ ਜੀ? ਬਹੁਤ ਜ਼ਿਆਦਾ ਵੀਰ ਜੀ ਸੀਲ ਸਲੱਗ।
ਐ ਮੋਟੀ ਮੋਟੀ ਅੱਖ ਆ ਗਈ ਵੀਰਿਓ, ਨਿਗਾ ਨਿਗਾ ਕੰਨ ਆ ਗਿਆ, ਮੱਥੇ ਤੇ ਐ ਟਵਾ ਟਾਵਾ, ਬਹੁਤ ਸੋਹਣੀ ਆ।
ਹਾਂਜੀ,
ਖੋਲੋ ਖੋਲੋ ਵੀਰ ਜੀ, ਖੋਲੋ।
ਖੋਲੀ ਵੀਰ ਜੀ,
ਇੱਕ ਹਫ਼ਤਾ ਬਾਕੀ ਆ ਜੀ।
ਇੱਕ ਹਫਤਾ ਵੀਰ ਜੀ।
ਠੀਕ ਹੈ, ਤੋਰੋ ਜੀ। ਵੇਖੋ ਵੀਰੋ, ਇੱਕ ਹਫ਼ਤਾ ਬਾਕੀ ਆ। ਜਰਸੀ ਆ ਗਈ ਐ ਮੋਟੀ ਅੱਖ ਵਾਲੀ, ਐ ਚੰਗਾ ਸਪੈਸ਼ਲ ਥਣ ਥੁਣ ਲੱਗਿਆ, ਬਹੁਤ ਸੋਹਣੀ। ਦੁੱਧ ਚੰਗਾ ਭਰ ਜੂ ਵੀਰ ਜੀ, ਹਨਾ?
ਦੁੱਧ ਵੀਰ ਜੀ ਅਠਾਰਾਂ ਲੀਟਰ ਕੱਢਿਆ ਨੇ ਪਹਿਲੇ ਸੂਏ, ਦੂਸਰਾ ਸੂਆ ਜਾ ਕੋ ਯਾਦ ਵੇਖੋ ਤੁਸੀਂ ਕੁਆਲਿਟੀ ਹੈ ਕਿ ਨਹੀਂ ਕੁਆਲਿਟੀ।
ਅੱਛਾ ਅੱਛਾ, ਕੁਆਲਿਟੀ ਬੜੀ ਐ, ਮੋਟੀ ਅੱਖ ਆ ਗਈ ਆ, ਨਿੱਕਾ ਕੰਨ ਆ ਵੀਰੋ, ਬਹੁਤ ਸੋਹਣੀ ਵੈੜ ਆ। ਥਣ ਥੁਣ ਬੜਾ ਪਿਆਰਾ ਲੱਗਿਆ, ਬਹੁਤ ਚੰਗੀ ਵੈੜ ਆ ਜੀ।
ਬਾਕੀ ਸੀਲ ਸਲਾਗ ਕੋਈ ਗੱਲ ਹੀ ਨਹੀਂ ਉਦਾਂ ਦੀ। ਵੇਖੋ ਥਣ ਵੇਖੋ ਨਹੀਂ।
ਬਿਲਕੁਲ ਸੀਸ ਲੱਗਾ, ਨਸਲ ਆ, ਬਣੂ ਬਹੁਤ ਫਿਰ, ਹੈ ਨਾ ਜੀ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਵੀ ਤੰਬੂ ਤਾਨ ਦੇਗੀ ਆ, ਭੂਕਾ ਸੁੱਟਣਾ ਪਏਗਾ ਜਿੱਦਾਂ ਦੀ ਬਣੀ ਥੱਲੇ।
ਠੀਕ ਹੈ, ਬਿਲਕੁਲ ਬਿਲਕੁਲ।
ਹਾਂਜੀ,
ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ ਇਹ?
ਦੇ ਦੇ ਵੀਰ ਜੀ ਪੈਂਹਠ ਹਜ਼ਾਰ ਦੀ।
ਪੈਂਹਠ ਦੀ ਕਰ ਦਿਓ ਮਾਂ ਤਨ ਛੋਟ ਛੱਪੇ।
ਹਾਂਜੀ, ਕਿੰਨਾ ਵੀਰ ਜੀ?
ਤਿੰਨ ਛੱਡ ਦਿਓ ਬਾਹਠ ਦੀ,
ਸੱਠ ਦੀ ਦੇ ਦਈਏ,
ਦੋ ਛੱਡ ਦਿਓ ਅਠਵੰਜਾ ਦੀ, ਪੰਜਾਹ ਦੀ।
ਪੰਜਾਹ ਦੀ, ਪੰਜਾਹ ਦੀ
ਕਿਆ ਬਾਤ ਹੈ, ਕਿੱਥੋਂ ਲੱਭ ਲੱਭ ਹੁੰਦੇ ਇਹ ਨਾਗ ਵੀਰ ਜੀ?
ਤੇ ਕਰਨਾ ਹੋਰ ਕੁਝ ਮੈਂ ਦੇਣੀ ਨਹੀਂ ਕਿ ਜਰਸੀ ਵੱਡੀ ਆ ਪੰਜਾਬ ਵਾਲੀ, ਇਹ ਨਹੀਂ ਵੀ ਹਿਮਾਚਲ ਨਾ ਸਮਝੇ ਕੋਈ।
ਕਰ ਦਿਓ। ਥਾਨ ਥਾਨ ਵੀ ਪਿਆਰਾ ਲੱਗਿਆ
ਤੇ ਅੱਖ ਵੇਖੋ ਬਲਾਰੀ ਆ, ਬਲੌਰੀ ਅੱਖ ਲੱਗੀ ਵੀਰ ਜੀ।
ਬਲੋਰੀ। ਦੋ ਛੱਡ ਦਈਏ ਯਾਰ ਪੰਜਾਹ ਚੋਂ ਵੀ, ਅੜਤਾਲੀ ਦੀ,
ਹਾਰ ਨਾ ਹੀ ਵੀਰ ਜੀ ਸੰਤਾਲੀ ਹਜ਼ਾਰ ਦੀ ਵੱਛੀ ਦੇਣੀ, ਠੀਕ ਹੈ ਜੀ।
ਸੰਤਾਲੀ ਦੀ। ਕਿਆ ਬਾਤ ਹੈ, ਫੋਨ ਲਾ ਲਿਓ ਵੀਰੇ ਜ਼ਰੂਰ, ਛੋਟ ਛੱਪਾ ਜੂ।
ਹਾਂਜੀ,
ਇੱਕ ਹਫ਼ਤਾ ਖੜਦੀ ਸੀਗੀ।
ਜਰਸੀ ਆ ਗਈ ਗਾੜੀ ਫੇਰ ਵੀਰ ਜੀ, ਬਲੈਕ ਕਲਰ ਦੀ।
ਠੀਕ ਹੈ ਜੀ। ਇਹ ਕਿੰਨਾ ਟਾਈਮ ਖੜਦੀ ਹੈ ਜੀ?
ਇਹ ਵੀਰ ਜੀ ਵੇਖੋ ਹਫਤਾ ਵੀ ਖੜ ਸਕਦੀ ਹੈ, ਦਸ ਦਿਨ ਵੀ ਖੜ ਸਕਦੀ ਹੈ।
ਠੀਕ ਹੈ ਜੀ।
ਬਾਕੀ ਵੇਖੋ ਵੱਛੀ, ਥਣ ਵੇਖੋ ਵੱਛੀ ਦਾ ਤੇ ਬਾਨੀ ਬਹੁਤ ਜ਼ਿਆਦਾ ਵੱਛੀ ਥੱਲੇ।
ਦੇਖੋ ਵੀਰੇ, ਸਫਾਈਆਂ ਸਫਾਈਆਂ ਚੈੱਕ ਕਰੋ। ਖੋਲੋ ਵੀਰ ਜੀ।
ਲਓ ਜੀ,
ਤਾਂ ਰਾਜੀ ਰੂਜੀ ਵੀਰੇ ਫੁੱਲ ਆ, ਐ ਫੁੱਲ ਰਾਜੀ ਆ, ਥਣ ਸਪੈਸ਼ਲ ਲੱਗਿਆ, ਫੇਸ ਕੁਆਲਿਟੀ ਬਹੁਤ ਸੋਹਣੀ ਆ ਵੀਰਿਓ। ਬਾਕੀ ਤੋਰਾ ਚੈੱਕ ਕਰ ਲਿਓ, ਦੁੱਧ ਚੰਗਾ ਭਰ ਜੂ, ਇੱਕ ਹਫ਼ਤੇ ਦੇ ਕਰੀਬ ਸੂਣ ਵਾਲੀ ਆ।
ਹਫਤਾ ਲੈ ਜੇ, ਦੋ ਚਾਰ ਦਿਨ ਕਾਂਠਾ ਵੀ ਕਰ ਸਕਦੀ ਹੈ,
ਬਿਲਕੁਲ ਬਿਲਕੁਲ, ਪਸ਼ੂ ਦੋ ਚਾਰ ਦਿਨ ਲੈ ਜਾਂਦਾ, ਵੱਧ ਵੀ ਲੈ ਜਾਂਦਾ ਵਾ।
ਕਾਂਠਾ ਲੈ ਹੀ ਜਾਂਦਾ। ਬਾਕੀ ਥਣ ਵੇਖੋ ਕਮਾਲ ਦਾ ਲੱਗਾ ਜੋੜੇ ਨੂੰ।
ਬਾਈ ਵੈੜ ਹੈ ਬਹੁਤ ਸ਼ਕੀਨ ਐ, ਰਾਜੀ ਰੂਜੀ ਆ ਜਮਾਂ ਵੀਰਿਓ ਪੂਰੀ। ਵੀਰ ਜੀ ਇਹਦਾ ਮੁੱਲ?
ਦੇ ਦਈਏ ਪੈਂਹਠ ਦੀ ਵੀਰ ਜੀ, ਇਹ ਵੀ ਇੱਕੋ ਹੀ ਘਰੋਂ ਜੋੜਾ ਲਿਆ ਵਾ ਇਹ।
ਕਿਆ ਬਾਤ ਆ, ਫੁੱਲ ਰਾਜੀ ਆ, ਛੱਡ ਦਈਏ।
ਹਾਂਜੀ, ਇਹ ਜੀਰਿਓਂ ਪਿੱਛੇ ਹੀ ਜੋੜਾ ਲਿਆਂਦਾ ਉਹਨਾਂ ਨੇ, ਇਕੱਠੀਆਂ ਹੀ ਸੂਈਆਂ ਸੀ ਤੇ ਇਕੱਠੀਆਂ ਫੇਰ ਟੋਕਾਈਆਂ ਹੁਣ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਤਾਂ ਕਰ ਦਈਏ ਦੋ ਹਜ਼ਾਰ ਛੱਡੋ ਇਹ ਚੋਂ,
ਕਿੰਨੇ ਦੀ?
ਤਰੇਹਠ ਦੀ।
ਸੱਠ ਦੀ।
ਹਾਂ ਨਾ,
ਹਾਂਜੀ, ਹਾਂ ਨਾ
ਪੂਰੇ ਪਚਵੰਜਾ ਦੀ ਜਾਣ ਦੋ।
ਪੂਰੇ ਪੰਜਾਹ ਹਜ਼ਾਰ ਦੀ ਵੀਰ ਜੀ। ਹਾਂ ਨਾ
ਕਿਆ ਬਾਤ ਹੈ ਜੀ, ਭਾਣਾ ਮਿਲ ਗਈਆਂ ਵੀਰ ਨੂੰ ਕਿਤੇ।
ਭਾ ਵੇਖੋ ਕੁਆਲਿਟੀ ਵੇਖੋ ਦੋਵਾਂ ਦੀ ਵੀਰ ਜੀ, ਤੁਸੀਂ ਕੁਆਲਿਟੀ ਵੇਖੋ ਬੂਥੀਆਂ।
ਵੇਖੋ ਵੀਰਿਓ, ਸੋਹਣੀਆਂ ਵੈੜਾਂ, ਬਿਲਕੁਲ ਬਿਲਕੁਲ ਟੌਪ ਕਲਾਸ ਨੇ। ਇਹ ਪੰਜਾਹ ਦੀ ਹਾਂ ਨਾ ਇਹ ਵੀ।
ਹਾਂਜੀ,
ਠੀਕ ਹੈ ਜੀ, ਬਹੁਤ ਜਾਇਜ਼ ਰੇਟ ਆ ਵੀਰੋ, ਚੈੱਕ ਕਰ ਲਿਓ, ਥਣ ਦੀ ਕੁਆਲਿਟੀ ਲਾਗੇ ਤੋਂ ਇੱਕ ਵਾਰੀ, ਬਹੁਤ ਸੋਹਣੀ ਵੈੜ ਆ। ਤਾਂ
ਇਹ ਵੀਰ ਜੀ ਸੂਈ ਜੋ ਕੱਲ ਸ਼ਾਮਾਂ ਦੀ, ਕੱਲ ਸ਼ਾਮਾਂ ਦੀ ਨਾ ਬੱਚਾ ਸਵੇਰੇ ਕੋਈ ਅੱਠ ਵਜੇ ਪਿਛਲੀ ਜੋੜੀ ਚੁੰਗ ਗਿਆ ਇਹਦੀ, ਚੁੰਗ ਆਹੋ ਚੁੰਗ ਗਿਆ, ਤੇ ਬੋਲਾ ਕੋਈ ਹੋਏਗਾ ਅੱਠ ਲੀਟਰ ਜੇ, ਦੁੱਧ ਦੇ ਦੇਗੀ ਬਾਰਾਂ ਕਿਲੋ।
ਕੱਲ ਸ਼ਾਮੀ ਠੀਕ। ਅੱਛਾ ਅੱਛਾ, ਮਗਲੇ ਚੁੰਗ ਲਿਆ। ਠੀਕ ਹੈ। ਅੱਠ ਲੀਟਰ। ਬੱਚਾ ਗਿਆ ਵੀਰ ਜੀ ਇਹਦਾ?
ਬੱਚਾ ਜੀ ਵੀਰ ਜੀ ਉਹ ਬਿਲਕੁਲ ਤਾਜ਼ਾ ਨਾੜੂ ਦਿਆ ਉਹ।
ਉਹ ਤਾਜ਼ਾ ਬੱਚਾ ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ,
ਬਾਕੀ ਸੀਲ ਸਾਗ ਇੰਨੀ ਕੋਈ ਹਿਸਾਬ ਹੀ ਨਹੀਂ, ਤੇ ਚੋਣ ਵੀ ਇੱਕ ਨੰਬਰ ਦੀ ਭਾਈ, ਛੋਟਾ ਬੱਚਾ ਥੱਲੇ ਬਾਲ ਦੋ।
ਕੀ ਬਾਤ ਹੈ।
ਹਾਂਜੀ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਹੈ, ਤੇ ਦੁੱਧ ਮਈਆਂ ਵਰਗਾ ਹੋਏਗਾ।
ਵੇਖੋ ਵੀਰੇ, ਥਣ ਥੁਣ ਬੜਾ ਪਿਆਰਾ ਲੱਗਿਆ,
ਹਾਂਜੀ ਹਾਂਜੀ।
ਬਹੁਤ ਚੰਗੀ ਵੈੜ ਆ। ਇਹਦੀ ਫੈਂਟ ਚੰਗੀ ਆਉਣੀ ਹਨਾ।
ਹੈ ਥਣ ਵੇਖੋ ਅਗਲਾ ਪਿਛਲਾ ਥਣ ਹੀ ਬੜਾ ਲੰਮਾ ਹੈ, ਉਹ ਬੱਚਾ ਚੁੰਗ ਗਿਆ ਕਰਕੇ ਨਾ ਤੇ ਜੱਪ ਨਹੀਂ ਗਿਆ ਪੁੱਛਾ ਬੰਦਾ।
ਠੀਕ ਹੈ ਜੀ। ਵੀਰ ਜੀ ਇਹਦਾ ਮੁੱਲ
ਜਿਹਦੀ ਪੰਤਾਲੀ ਦੀ ਵੀਰ ਜੀ।
ਕਰ ਦਿਓ ਛੋਟ ਛੱਪਾ ਇਹਦਾ ਵੀ,
ਕਿੰਨੇ ਦੀ ਵੀਰ ਜੀ? ਦੇਖੋ ਥਣ।
ਪਸ਼ੂ ਤੁਹਾਡੇ ਭਾਅ ਨਾ ਹੁੰਦੇ ਜਾਣਦੇ ਹੋ।
ਕਿੰਨੇ ਦੀ?
ਤਿੰਨ ਛੱਡੋ ਬਤਾਲੀ ਦੀ, ਦੋ ਛੱਡੋ ਅਠੱਤੀ ਦੀ।
ਪੂਰੇ ਚਾਲੀ ਦੀ।
ਹਾਂ
ਹਾਂ ਨਾ ਵੀਰ ਜੀ ਪੈਂਤੀ ਦੀ ਦੇਣੀ ਨਹੀਂ ਕਿਸੇ ਨੇ।
ਕਿਆ ਬਾਤ ਹੈ ਜੀ। ਵੇਖੋ ਵੀਰੋ ਰੇਟ ਚੈੱਕ ਕਰ ਲਓ।
ਬਾਰਾਂ ਕਿਲੋ ਵਾਲੀ ਵੱਛੀ ਆ, ਵੱਛੀ ਬਾਰਾਂ ਕਿਲੋ ਵਾਲੀ ਆ, ਜਾਇਜ਼ ਆ ਨਾ।
ਜਾਇਜ਼ ਆ ਵੀਰੇ, ਜਾਇਜ਼ ਜਾਇਜ਼।
ਇਹ ਵੀ ਵੀਰ ਜੀ ਪਰਸੋਂ ਸ਼ਾਮਾਂ ਦੀ ਸੂਈ ਆ।
ਪਰਸੋਂ ਸ਼ਾਮਾਂ ਦੀ
ਹਾਂਜੀ, ਬੋਲਾ ਥੱਲੇ ਹੋਏਗਾ ਅੱਠ ਲੀਟਰ ਥੱਲੇ ਇਹਦੇ ਵੀ।
ਅੱਠ ਲੀਟਰ।
ਹਾਂਜੀ, ਝੁੰਗੀ ਚ ਆ ਵੇਖੋ ਸਿੰਘ ਹਿਲਦੇ ਆ, ਵੇਖੋ ਦੋਵੇਂ ਹਿਲਦੇ।
ਇਹ ਝੁੰਗੀ ਹੈਗੀ ਆ ਚਿੱਟੇ ਸਿੰਗ ਵਾਲੀ। ਕਿਆ ਬਾਤ ਹੈ ਜੀ, ਚਿੱਟੇ ਕਰਮਾਂ ਵਾਲੀ ਝੁੰਗੀ ਵੈੜ ਵੀਰਿਓ।
ਕਰਮਾਂ ਵਾਲੀ, ਕਰਮਾਂ ਵਾਲੀ, ਜਿੱਦਾਂ ਮੈਂ ਨਹੀਂ ਚੰਗੀ ਲੱਭਦੇ ਝੁੰਗੀ ਲੋਕ,
ਬਿਲ ਬਿਲਕੁਲ ਬਿਲਕੁਲ। ਵੇਖੋ ਵੀਰੋ ਚਿੱਟੇ ਸਿੰਗ ਦੀ ਝੁੰਗੀ ਵੈੜ ਆ ਗਈ ਆ, ਸੋਹਣੀ ਲੈ ਲਓ।
ਕਰਮਾਂ ਵਾਲੀ।
ਬੱਚਾ ਕੀ ਇਹਦਾ ਵੀਰ ਜੀ?
ਬੱਚਾ ਬੱਚਾ ਦੇ ਵੀਰ ਜੀ।
ਅੱਛਾ ਇਹਦਾ ਬੱਚਾ ਆ ਗਿਆ
ਹਾਂਜੀ ਭਾਈ, ਚੋਣ ਹੋਏਗੀ ਵੀਰ ਜੀ ਇਦਾਂ ਦੀ, ਓਏ ਹੋਏ ਨਜ਼ਾਰਾ ਹੀ ਆ ਜਾਂਦਾ। ਥਣ ਵੇਖੋ, ਥਣ ਦਿਖਾਓ ਲਾਗੋਂ ਦੀ।
ਐ ਅੱਬਲ ਚੋਣ।
ਮੈਂ ਅੱਬਲ ਕੀ ਹੋਇਆ, ਮਲੱਠੀ ਥਾਂ ਤੇ ਅੱਬਲ ਚੋਣ।
ਕਿਆ ਬਾਤ ਹੈ। ਵੇਖੋ ਵੀਰੇ ਝੁੰਗਾ ਸਿੰਗ, ਚਿੱਟੇ ਸਿੰਗ ਦੀ ਤੇ ਮਲੱਠੀ ਥਣ, ਅੱਬਲ ਚੋਣ, ਐ ਸਾਰੀਆਂ ਚੀਜ਼ਾਂ ਵੀਰ ਪੂਰੀਆਂ ਹਨਾ ਵੀਰੇ।
ਬਸ ਬਸ ਜੀ, ਕਰਮਾਂ ਵਾਲੀ ਇੱਕ ਚਾਹੀਏ ਝੁੰਗੀ, ਝੁੰਗੀ ਗਾਂ ਲੱਭਦੀ ਨਹੀਂ ਵੀਰ ਜੀ।
ਬਾਕੀ ਚਲੋ ਕਰਮਾਂ ਵਾਲੀ ਹੈ, ਨਹੀਂ ਮਿਲਦੀ ਵੀਰੇ,
ਮੀਣੀ ਕਹਿ ਦਈਏ ਝੁੰਗੀ ਕੀ ਮੀਣੀ ਕਹੀਏ। ਆ ਵੇਖੋ ਦੋਵੇਂ ਸਿੰਗ ਹਿਲਦੇ, ਚਿੱਟੇ ਸਿੰਗ ਵਾਲੀ ਵੀਰ ਜੀ।
ਪਰ ਹੈ ਹੈ ਵੀ ਚਿੱਟੇ ਸਿੰਗ ਵਾਲੀ। ਕਿਆ ਬਾਤ ਹੈ, ਥਣ ਬੜਾ ਸਪੈਸ਼ਲ ਲੱਗਿਆ ਤਾਂ
ਹਾਂਜੀ ਹਾਂਜੀ। ਆ ਮਾੜੀ ਜਿਹੀ ਪੱਲੇ ਬਣੇ ਭਾਲਿਆ ਥੋੜੀ ਜੀ, ਬਾਕੀ ਕਿਸੇ ਬਹਾਨੇ ਚ ਭਾਲਣੀ ਹੈਗੀ।
ਥਾਣ ਬਹੁਤ ਪਿਆਰਾ।
ਹਾਂਜੀ ਹਾਂਜੀ। ਚੋਣ ਚਾਣ ਬਹੁਤ ਨਰਮ ਵੀਰ ਜੀ।
ਠੀਕ ਹੈ ਜੀ। ਵੀਰ ਜੀ ਮੁੱਲ ਇਹਦਾ
ਪੰਤਾਲੀ।
ਹੋਰ ਜਾਇਜ਼ ਕਰ ਦਿਓ।
ਕਿੰਨੇ ਦੀ?
ਤਿੰਨ ਛੱਡੋ ਬਤਾਲੀ ਦੀ, ਦੋ ਛੱਡੋ ਅਠੱਤੀ ਦੀ, ਇੱਕ ਹਜ਼ਾਰ ਹੋਰ ਮਾਨਤਾਨ।
ਚਾਲੀ ਦੀ, ਪੈਂਤੀ ਦੀ, ਚੌਂਤੀ ਦੀ।
ਹਾਂਜੀ ਜਾਇਜ਼।
ਧੱਕਾ ਕਰੀ ਜਾਂਦੇ ਜੋ। ਹਾਂ ਨਹੀਂ ਵੀਰ ਜੀ ਬੱਤੀ ਹਜ਼ਾਰ ਦੀ ਦੇਣੀ ਨਹੀਂ ਕਿਸੇ ਨੇ, ਇੱਥੋਂ ਹੀ ਮਿਲਣੀਆਂ ਜੋ।
ਕਿਆ ਬਾਤ ਹੈ, ਬੱਤੀ ਦੀ ਨਹੀਂ ਚੰਗੀ ਹੈ। ਬਿਲਕੁਲ ਬਿਲਕੁਲ।
ਤੋਕੜ ਦੇ ਭਾਅ ਵੱਛੀਆਂ ਪਾਤੀਆਂ ਦੋਵੇਂ ਵੀਰ ਜੀ।
ਵੇਖੋ ਵੀਰੇ ਬੱਤੀ ਹਜ਼ਾਰ ਦੀ ਹੋ ਜੂ।
ਥਣ ਵੇਖੋ ਤੇ ਚੋਣ ਇਦਾਂ ਦੀ ਹੋ ਗਈ, ਸਮਰਸੀਬਲ ਮੋਟਰ ਹੁੰਦੀ ਜਿੱਦਾਂ, ਅੱਬਲ ਚੋਣ ਲੱਗੀ ਬੈਠ ਨੂੰ।
ਕਿਆ ਅੱਬਲ ਚੋਣਾ ਮਰਾਠੀ ਥਾਨ।
ਹਾਂਜੀ ਹਾਂਜੀ।
ਤੇ ਵੇਖੋ ਵੀਰੇ ਫੋਨ ਵੀਰ ਨੂੰ ਲਾਇਓ ਜ਼ਰੂਰ।
ਮਾੜੀ ਜੀ ਭਾਲਿਆ ਬਨੇ ਥੋੜੀ ਜੀ, ਕੁਛ ਨਹੀਂ ਉਹ ਭਾਲਿਆ ਬਨੇ।
ਅੱਛਾ ਭਲਾ ਫੋਨ ਵੀਰ ਨੂੰ ਲਾਇਓ ਜ਼ਰੂਰ, ਛੋਟ ਛੱਪਾ ਵੀਰ ਕਰ ਦੂ।
ਹਾਂਜੀ ਹਾਂਜੀ। ਮਾੜੀ ਜੀ ਭੋਲੀ ਜੀ ਹੈ ਨਾ। ਹਾਂਜੀ
ਸੋਹਣੀਆਂ ਵੈੜਾਂ ਨੇ। ਹੁਣ ਵੀਰੇ ਇੱਕ ਹੋਰ ਵੱਡੀਆਂ ਵੈੜਾਂ ਆਈਆਂ, ਚੈੱਕ ਕਰ ਲਓ। ਤਾਂ ਇਹ ਤੋਂ ਸ਼ੁਰੂ ਕਰ ਲਈਏ ਵੀਰੇ।
ਹਾਂਜੀ ਵੀਰ ਜੀ।
ਐ ਚੰਗੀ ਸੋਹਣੀ ਫੇਸ ਕੁਆਲਿਟੀ ਵੈੜ ਦੀ। ਇਹ ਗੱਭਣ ਹੈ, ਥਣ ਬੜਾ ਸਪੈਸ਼ਲ ਲੱਗਿਆ, ਗੁਲਾਬੀ ਗੁਲਾਬੀ ਥਣ ਆ ਗਿਆ।
ਗੱਬਣ ਵੱਛੀ ਵੀਰ ਜੀ ਵੇਖੋ, ਥਾਂ ਤੇ ਲੇਵਾ ਵੇਖੋ ਵੱਛੀ ਦਾ। ਇਹਦੇ ਹੋਣੇ ਜੇ ਬਾਰਾਂ ਤੇਰਾਂ ਦਿਨ ਪੂਰੇ, ਤੇ ਵੱਛੀ ਵੇਖੋ ਕੀ ਕਰੇਗੀ ਥੱਲਿਓਂ, ਤੂਫਾਨ ਬੰਨ੍ਹੇਗੀ ਵੀਰ ਜੀ ਵੱਛੀ ਥੱਲਿਓਂ।
ਬਾਰਾਂ ਤਰੀਕ ਬਹੁਤ ਬਣੂਗੀ, ਬਿਲਕੁਲ ਮੰਨਣਯੋਗ ਗੱਲ ਆ ਵੀਰ ਜੀ।
ਦੁੱਧ ਪਹਿਲੇ ਸੂਏ ਕੱਢਿਆ ਜੇ ਵੀਹ ਬਾਈ ਕਿਲੋ ਇਹਨੇ। ਜਾਤ ਕੁਆਲਿਟੀ ਜਰਸੀ ਚ ਆ ਜਾਂਦੀ, ਜਰਸੀ ਆ ਚੱਪ ਚ।
ਕੁਆਲਿਟੀ ਦੀ ਨਸਲ ਆ ਜੀ, ਨਸਲ ਆ। ਖੋਲੋ ਵੀਰ ਜੀ।
ਹਾਂਜੀ,
ਕਿੰਨੇ ਦਿਨ ਦਾ ਲੈ ਜੂ ਹਜੇ, ਹਨਾ?
ਆ ਬਾਰਾਂ ਤਰੀਕ ਦਿਨ ਪੂਰੇ ਹੋਣੇ ਜੀ ਵੀਰ ਜੀ ਦੇ। ਪਰ ਬਰੀ ਬੂਥੀ ਦਿਖਾਓ ਜਰਸੀ ਐਚ ਐਫ ਦੀ।
ਠੀਕ ਹੈ, ਤੋਰੋ ਜੀ। ਕੀ ਬਾਤ ਹੈ, ਬਹੁਤ ਫੇਸ ਕੁਆਲਿਟੀ ਬਹੁਤ ਸੋਹਣੀ ਵੈੜ ਜੀ, ਸਪੈਸ਼ਲ ਗੁਲਾਬੀ ਥਣ, ਲੇਵਾ ਸੋਹਣਾ ਲੱਗਿਆ ਵੀਰੇ।
ਹੈਗੀ ਨੀ ਵੀਰ ਜੀ? ਬ੍ਰਾਂਡ ਪੀਸ ਆ ਵੀਰ ਜੀ।
ਤੋਰਾ ਤਾਰਾ ਚੈੱਕ ਕਰ ਲਓ, ਕੱਦ ਕਾਠ ਵਾਲੀ ਆ, ਬਹੁਤ ਚੰਗੀ ਵੈੜ ਆ। ਤਾਂ ਵੇਖੋ ਵੀਰਿਓ, ਲੇਵਾ ਸ਼ਾਨਦਾਰ ਲੱਗਿਆ, ਫੇਸ ਸੋਹਣਾ ਲੱਗਿਆ, ਥਣ ਸਪੈਸ਼ਲ ਵੈੜ ਨੂੰ, ਬਹੁਤ ਸੋਹਣੀ ਵੈੜ ਆ, ਵੱਡੇ ਪੱਲੇ ਜੀ।
ਬੂਥੀ ਬੜੀ ਪਿਆਰੀ ਵੀਰ ਜੀ।
ਬਿਲਕੁਲ
ਦਾ ਬਾਹਰ ਚੰਗੀ, ਦੁੱਧ ਪੰਜੀ ਕਿਲੋ ਵੇਚੀ ਦੇ ਦੇ ਭਾਈ।
ਬਿਲਕੁਲ ਮੰਨਣਯੋਗ ਆ ਜੀ। ਬਾਕੀ ਦੁੱਧ ਵੀਰਾਂ ਦੀ ਸੇਵਾ ਦਾ ਜੀ, ਭਾਈ ਦਾ ਜੀ, ਕਿਹੋ ਜਿਹਾ ਕਿਸੇ ਵੀਰ ਨੇ ਪਾ ਲੈਣਾ
ਸੇਵਾ ਦਾ ਸੇਵਾ। ਚਲੋ ਫਿਰ ਵੀਰ ਜੀ ਭਾਵੇਂ ਦਸ ਕਿਲੋ ਫੀਡ ਪਾ ਦਈਏ, ਜਿਹਨੇ ਦੁੱਧ ਨਹੀਂ ਦੇਣਾ ਉਹਨੇ ਨਹੀਂ ਦੇਣਾ, ਨਹੀਂ ਦੇਣਾ, ਠੀਕ ਹੈ ਨਾ?
ਨਹੀਂ ਦੇਣਾ। ਬਿਲਕੁਲ ਬਹੁਤ ਸੋਹਣੀ ਵੈੜ ਹੈ ਵੀਰ ਜੀ।
ਕੁਆਲਟੀਆਂ ਦੁੱਧ ਦਿੰਦੀਆਂ ਅਕਸਰ ਦਿੰਦੀਆਂ ਨਾ ਵੀਰ ਜੀ।
ਇਹਦਾ ਮੁੱਲ
ਮੁੱਲ ਦੇ ਵਿੱਚ ਕਿਤੇ ਬੰਡਲ ਹੀ ਵੇਚ ਦਈਏ। ਵੇਖੋ ਵੱਛੀ, ਥਣ ਵੇਖੋ ਨੋਕ ਵਾਲਾ ਵੱਛੀ ਨੂੰ।
ਕੀ ਬਾਤ ਹੈ, ਕਿੰਨੇ ਦੀ ਵੀਰੇ?
ਦੇ ਦਈਏ ਬੰਡਲ ਦੀ।
ਕਰ ਦਿਓ ਮਾਨਤਾਨ।
ਕਿੰਨਾ?
ਹਾਂ ਨਾ,
ਹਾਂਜੀ,
ਨੱਬੇ ਦੀ
ਪਚਾਨਵੇਂ ਦੀ ਗੱਲ ਹੀ ਆ, ਨੱਬੇ ਦੀ ਕਹੀ ਜਾਂਦੇ ਵੀਰ ਜੀ।
ਜਾਣ ਦਿਓ।
ਹਾਂ ਨਾ ਹੀ ਸੱਤਰ ਹਜ਼ਾਰ ਦੀ,
ਤਿੰਨ ਛੱਡ ਦਿਓ, ਸਤਾਹਠ ਦੀ।
ਪੈਂਹਠ ਦੀ,
ਕੀ ਬਾਤ ਹੈ, ਇੱਕ ਹਜ਼ਾਰ ਉਹ ਛੱਡ ਦਿਓ। ਠੀਕ ਹੈ, ਹਾਂਜੀ ਚਲੋ ਜਾਣ ਦਿਓ ਫਿਰ।
ਇੱਕੋ ਹਜ਼ਾਰ ਹੀ ਬਸ, ਧੱਕਾ ਹੋ ਜਾਣਾ ਜੋ, ਇਦਾਂ ਨਾ ਕਰਿਆ ਕਰੋ। ਹਾਂ ਨਾ ਹੀ ਵੀਰ ਜੀ ਪਚਵੰਜਾ ਹਜ਼ਾਰ ਦੀ ਵੱਛੀ ਦਵਾਂਗਾ, ਦਏਗਾ ਨੇ ਪੰਜੀ ਕਿਲੋ ਵਾਲੀ ਵੱਛੀ ਕੋਈ ਬਰੀਡ ਕੁਆਲਿਟੀ ਵੱਛੀ ਵੇਖ ਲਓ,
ਕੀ ਬਾਤ ਹੈ ਜੀ, ਸਿਰਾ ਵੈੜਾ ਵੀਰੋ, ਐ ਗੱਡ ਰੰਗੂ ਵੀ ਸਿੱਧੀ ਸਾਦੀ ਉੱਪਰੋਂ ਐ ਲੇਵੇ ਲੂਵੇ ਦੀ ਥਣ ਸਪੈਸ਼ਲ ਲੱਗਿਆ।
ਸਿੱਧੀ ਨੁਕਰੀ ਘੋੜੀ ਵਾਂਗੂ ਵੱਛੀ ਖਲੋਂਦੀ ਵੇਖੋ।
ਹਾਂ ਨਾ, ਸਿਰਫ ਪਚਵੰਜਾ ਹਜ਼ਾਰ ਦੀ।
ਪਚਵੰਜਾ ਹਜ਼ਾਰ ਦੀ ਦੇਣੀ ਨਹੀਂ ਕਿਸੇ ਨੇ, ਇੱਥੋਂ ਹੀ ਮਿਲਣੀ ਜੋ।
ਕੀ ਬਾਤ ਹੈ, ਨਹੀਂ ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ ਸੋਹਣੀ ਵੈੜ ਆ ਗਈ।
ਠੀਕ ਹੈ ਵੀਰ ਜੀ। ਹਾਂਜੀ, ਇਹ ਸੂਈ ਜੋ ਵੀਰ ਜੀ, ਇਹ ਸੂਈ ਆ ਕੱਲ ਪਰਸੋਂ ਸ਼ਾਮਾਂ ਦੀ, ਪੰਦਰਾਂ ਕਿਲੋ ਬੋਲਾ ਹੋਏਗਾ ਬੈਠ ਥੱਲੇ।
ਹਾਂਜੀ ਵੀਰ ਜੀ, ਅਗਲਾ ਬਣਾ ਗਈ। ਠੀਕ ਆ ਜੀ, ਪਰਸੋਂ ਸ਼ਾਮੀ। ਅੱਛਾ ਜੀ,
ਆ ਆਪਣੇ ਥੋੜੀ ਜਿਹੀ ਭੜ ਲਈ ਫਿਰਦੀ ਹੈ, ਕਦੀ ਉਧਰ ਕਰ ਲਈ ਉਧਰ ਕਰ ਲੈਂਦੀ ਆ।
ਅੱਛਾ ਭਾਲਾ
ਬਾਕੀ ਚੋਣ ਹੋਏਗੀ, ਨਜ਼ਾਰਾ ਆ ਜਾਂਦਾ ਚੋਂਦੀ ਆ। ਥੋੜੀ ਜਿਹੀ ਭਾਲਿਆ ਇੱਕ ਬੰਦੇ ਆ, ਤੁਹਾਨੂੰ ਇਸ ਬੰਦੇ ਨਹੀਂ ਹੈਗੀ, ਇਸ ਬੰਨੇ ਥੋੜੀ ਜਿਹੀ ਭਾਲ।
ਠੀਕ ਹੈ। ਥਾਂ ਥੁਣ ਪਿਆਰਾ ਲੱਗਿਆ, ਵੱਡੇ ਪੱਲੇ ਜਾਂ ਰੰਗ ਬਾਇਆ। ਬੱਚਾ ਕੀ ਪਾਇਆ ਨੇ ਵੀਰ ਜੀ?
ਵੱਛਾ ਜੀ ਵੀਰ ਜੀ,
ਠੀਕ, ਖੋਲਿਓ ਵੀਰ ਜੀ, ਤੋਰਾ ਵਿਖਾਈਏ। ਵੇਖੋ ਵੀਰੋ, ਵੱਡੀ ਵੈੜ ਆ, ਚੰਗੇ ਬੋਲੇ ਤੋਂ ਸਟਾਰਟਿੰਗ ਆ ਵੀਰ ਜੀ। ਬਾਹਰ ਕਿਵੇਂ ਚੰਗੀ ਆ ਗਈ, ਮੌਸਮ ਚੰਗਾ ਆ ਗਿਆ, ਫਿਰ ਦੁੱਧ ਚੰਗਾ ਭਰ ਜੂ, ਹਨਾ ਜੀ।
ਦੁੱਧ ਪੰਜੀ ਕਿਲੋ ਭਰ ਦੇਗੀ ਵੀਰ ਜੀ ਵੱਛੀ। ਦੁੱਧ ਤੇ ਵੀਰ ਜੀ ਮੈਂ ਤੀਹ ਕਿਲੋ ਨੂੰ ਹੱਥ ਫੇਰ ਦਿਆ, ਜਿੰਨਾ ਵਜਨ ਵਜਨ ਵੱਛੀ ਦਾ, ਜਿੰਨਾ ਲੇਵਾ ਲਈ ਫਿਰਦੀ ਵੱਛੀ।
ਵੱਡੀ ਵੈੜ ਆ। ਤਾਂ ਵੇਖੋ ਵੀਰੋ, ਹਾਂ ਥੱਬੇ ਥੁੱਬੇ ਥੱਲਿਓਂ ਲਾਏ ਲੇਵੇ ਵਾਲੇ।
ਹਾਂਜੀ,
ਠੀਕ ਹੈ ਜੀ, ਲੈ ਆਓ ਜੀ। ਬੱਚਾ ਇਹਦਾ ਬੱਚਾ ਆ ਗਿਆ ਵੀਰ, ਆਹ ਬੱਚਾ ਆ ਗਿਆ ਵੀਰੇ।
ਸਾਨੂੰ ਪਤਾ ਨਹੀਂ ਵੱਛਾ ਕਾ ਹਾਂ ਡੱਬਾ ਡੱਬਾ ਬਿਲਕੁਲ ਗਿੱਲੇ ਨਾੜੂ ਦੇ ਵੇਖ ਲਓ ਜੀ।
ਅੱਛਾ ਡੱਬਾ ਬੱਚਾ, ਠੀਕ ਹੈ, ਗਿੱਲੇ ਨਾੜੂ ਤੇ ਆ, ਬੋਲੇ ਤੇ ਅਜੇ।
ਹਾਂਜੀ, ਨਾ ਸਰਪੰਚ ਸਾਹਿਬ ਨੂੰ ਪੁੱਛੋ ਸਾਡੇ ਨੂੰ।
ਠੀਕ ਆ ਜੀ, ਅਜੇ ਬੋਲੇ ਤੇ ਆ ਜੀ।
ਬੋਲੇ ਤੇ ਬੋਲੇ ਤੇ ਵੀਰ।
ਤੇ ਵੇਖੋ ਵੀਰੇ, ਪ੍ਰਿੰਟ ਪ੍ਰਿੰਟ ਬਹੁਤ ਆ ਗਾਂ ਦਾ। ਬਾਕੀ ਇਹ ਕਿ ਦੁੱਧ ਤੁਹਾਡੇ ਪਾਏ ਦਾ ਹੁਣ ਆਪਣਾ ਆਪ ਤਾਂ ਇਹਨੇ ਵੀਰ ਜੀ ਵਿਖਾਤਾ ਹਨਾ ਲੇਵਾ, ਤਾਂ ਦੁੱਧ ਤੇ ਗਾੜੀ ਹੁਣ ਸੇਵਾ ਦਾ ਹੋਣਾ।
ਹਾਂਜੀ ਹਾਂਜੀ, ਦੁੱਧ ਵੀਰ ਜੀ ਸੇਵਾ ਦਾ ਗੜੀ
ਬਿਲਕੁਲ ਕਿੱਡੀ ਗਾਂ ਵਾ, ਦੁੱਧ ਦੇ ਡੱਕੇ ਲਾਊ ਸਿਆਲ।
ਪੰਮਾ ਜੀ ਭਾਲਿਆ ਆ ਗਈ ਸੰਗਤ ਨਹੀਂ ਹੈ, ਭਲ ਪੋਲੀ ਜੀ ਐਵੇਂ ਵਾਈ ਬੂਈ ਦੀ ਪਰਾਲੀ ਪੂਰੀ ਦੁਨੀਆ ਪਾਈ ਜਾਂਦੀ ਆ।
ਉਹ ਫਿਰ ਵਿੱਚ ਬਾਹਰ ਹੁਣ ਪਰਾਲੀ ਪੈਂਦੀ ਨਾ, ਪੱਠਾ ਨਹੀਂ ਅਜੇ।
ਹਾਂਜੀ ਹਾਂਜੀ, ਪੱਠਾ ਨਹੀਂ ਆ। ਬਾਕੀ ਲੇਵਾ ਵੇਖੋ ਕੀ ਲਈ ਫਿਰਦੀ, ਜਦੋਂ ਬਸੀ ਦੁੱਧੋਂ ਚੜਨੀ ਨਾ ਲੇਵਾ ਹੋਰ ਕਰ ਜਾਣਾ ਵਾ।
ਤੇ ਬਾਕੀ ਵੀਰੇ ਉਹ ਚੈੱਕ ਕਰ ਲਿਓ ਦੁੱਧ, ਦੁੱਧ ਵੀਰਾਂ ਦੇ ਪਾਈ ਦਾ ਜੀ ਸੇਵਾ ਦਾ।
ਹਾਂ,
ਤਾਂ ਵੀਰ ਜੀ ਇਹਦਾ ਮੁੱਲ
ਮੁੱਲ ਮੈਂ ਕਹਿੰਦਾ ਇੱਕ ਪੰਦਰਾਂ ਹੀ ਦੇ ਦਈਏ ਵੀਰ ਜੀ।
ਇੱਕ ਪੰਦਰਾਂ ਦੀ ਨਹੀਂ ਕਰੋ ਮਾਨਤਾ ਨੂੰ ਜਾਇਜ਼ ਦੋ, ਜਾਣ ਤੋਂ ਜਾਇਜ਼ ਜੀ, ਰੇਟ ਤੁਹਾਡਾ ਜਾਇਜ਼ ਹੁੰਦਾ।
ਕਿੰਨਾ? ਕਿੰਨੇ ਜਾਇਜ਼ ਕਰ ਦੋ, ਮੈਂ ਜਾਇਜ਼ ਕੀਤਾ।
ਹਾਂ ਨਾ, ਪੰਝੱਤਰ ਹਜ਼ਾਰ ਦੀ ਜਾਣ ਦੋ, ਡਾ ਦੋ, ਜਾਣ ਦੋ ਗਾ, ਤੁਹਾਡੇ ਰੇਟ ਨੋਰਮਲ ਆ।
ਹਾਂਜੀ, ਬੜੇ ਡਾਤੇ ਤੁਸੀਂ ਤੇ ਪੱਚੀ ਤੀਹ ਹਜ਼ਾਰ ਡਾਤਾ ਆ। ਤੁਸੀਂ ਕਾਰੀਗਰ ਜੋ ਬੰਦੇ ਤੁਸੀਂ ਤਾਂ ਡਾਉਂਦੇ।
ਹਾਂਜੀ,
ਵੀਰ ਜੀ ਹਾਂ ਨਾ ਹੀ ਪੈਂਹਠ ਹਜ਼ਾਰ ਦੀ।
ਦਾ ਹੋਰ ਡਾਤਾ ਪੈਂਹਠ ਦੀ।
ਦਾ ਹੋਰ ਡਾ ਦਈਏ ਪੈਂਹਠ ਦੀ।
ਕਿੱਥੋਂ ਲਿਆਂਦੇ ਲੱਭ ਲੱਭ ਇਹੋ ਜਿਹੀਆਂ ਵੀਰ ਜੀ?
ਇਹ ਜੈਂਡ ਕੇ ਚੋਂ
ਕੀ ਬਾਤ ਹੈ। ਵੇਖੋ ਵੀਰੇ, ਵੱਡੇ ਪੱਲੇ ਜਾਂ ਨਸਲ ਯਾਦ ਨਸਲ ਆ, ਪੈਂਹਠ ਹਜ਼ਾਰ ਦੀ।
ਫਾਰਮ ਵਾਲੀ ਵੱਛੀ ਵੀਰ ਜੀ ਵੱਡੀ। ਹਾਂਜੀ ਹਾਂਜੀ,
ਕੀ ਬਾਤ ਹੈ।
ਹੋਰ ਕਰ ਲਈਏ, ਧੱਕਾ ਨਹੀਂ ਕਰਨਾ ਵੀਰ ਨਾਲ ਆਪਾਂ।
ਕਰ ਦਿਓ ਛੋਟ ਛੱਪਾ ਤੇ ਤੁਸੀਂ ਕਰਨਾ ਹੁਣ, ਮੈਂ ਤਾਂ ਨਹੀਂ ਕੋਈ ਕਹਿ ਸਕਦਾ।
ਕਿੰਨੇ ਦੀ? ਹਾਂ ਨਾ ਸੱਠ ਹਜ਼ਾਰ ਦੀ,
ਕੀ ਬਾਤ ਹੈ, ਸੱਠ ਦੀ।
ਸੱਠ ਦੀ।
ਬਾਕੀ ਕੋਈ ਫੋਨ ਲਾਵੇ।
ਫੋਨ ਲਾਵੇ ਤੇ ਕਰਨਾ ਕੁਝ ਹੋਰ।
ਕੀ ਬਾਤ, ਕਰ ਦਿਓ ਵੀਰ ਜੀ ਜੇ ਗੁੰਜਾਇਸ਼ ਆ ਤਾਂ।
ਹਾਂ ਨਾ ਵੀਰ ਜੀ ਪਚਵੰਜਾ ਹਜ਼ਾਰ ਦੀ ਦੇਣੀ ਨਹੀਂ ਕਿਸੇ ਨੇ ਪੰਜੀ ਕਿਲੋ ਵਾਲੀ ਵੱਛੀ।
ਕਿੱਥੋਂ ਲਿਆਂਦੇ ਲੱਭ ਲੱਭ?
ਰਾਜੂ ਹਟਾ।
ਵੇਖੋ ਵੀਰਿਓ, ਥਣ ਦੀ ਕੁਆਲਿਟੀ, ਲੇਵਾ ਬਹੁਤ ਹੀ ਸ਼ਾਨਦਾਰ ਆ, ਐ ਖੁੱਲੇ ਥਣ ਭਾਂਡੇ ਦੀ ਮਾਲਕ ਆ ਤੇ ਤਾਜੀ ਸੂਈ ਆ, ਪਚਵੰਜਾ ਹਜ਼ਾਰ ਦੀ।
ਪਚਵੰਜਾ ਹਜ਼ਾਰ ਦੀ ਦੇਣੀ ਨਹੀਂ ਵੀਰ ਜੀ ਕਿਸੇ ਨੇ।
ਹਾਂਜੀ, ਅਗਲੇ ਬਣਾ ਗਈ ਵੈੜ ਫਿਰ।
ਬ੍ਰਾਂਡ ਪੀਸ ਆ ਗਿਆ ਪਹਿਲਣ ਵੱਛੀ।
ਪਹਿਲਾ ਸੂਆ, ਕਿਆ ਬਾਤ ਹੈ, ਗੁਲਾਬੀ ਥਣ,
ਓਹੋ ਤੰਬੂ ਤਾਂ ਦੇ ਗੁੰਦਾ ਹੁੰਦੀਆਂ ਜੇ, ਗੁਲਾਬੀ ਥਾਣਾ ਗਾੜੀ ਇੱਧਰ ਆਓ ਮੜਾ ਜਾ ਦਰਸ਼ਨ ਤੇ ਕਰੋ।
ਐ ਫੁੱਟ ਫੁੱਟ ਪਛਾਣ ਬਣਦੀ ਆ।
ਫੁੱਟ ਫੁੱਟ ਪਛਾਣ ਤੇ ਫੁੱਟ ਫੁੱਟ ਹੀ ਗੈਂ ਨੂੰ।
ਬਿਲਕੁਲ ਬਹੁਤ ਸੋਹਣੀ ਵੈੜ ਆ ਜੀ, ਕੱਦ ਕਾਠ ਵਾਲੀ ਤੇ ਸੀਸ ਲੱਗ।
ਠੰਡੀ ਸੀਲ ਵੀਰ ਜੀ।
ਕਿਆ ਬਾਤ ਆ।
ਖੋਲ ਦਈਏ ਲਓ ਜੀ।
ਖੋਲੋ ਖੋਲੋ ਜੀ। ਵੇਖੋ ਵੀਰੋ, ਪ੍ਰਿੰਟ ਪ੍ਰਿੰਟ ਚੈੱਕ ਕਰ ਲਓ ਵੈੜ ਦਾ, ਬੜੀ ਸ਼ਕੀਨ ਵੈੜ ਆ, ਪਹਿਲਾ ਸੂਆ,
ਮੱਛੀਆਂ ਲੱਖ ਲੱਖ ਵਾਲੀਆਂ ਅੱਧੇ ਤੇ ਪਾ ਦੇ ਦੇਣੀਆਂ ਅੱਜ।
ਜੈ ਜੀ ਉੱਡਦੀਆਂ ਵਾਲੇ ਰੇਟ।
ਉੱਡ ਉੱਡਦੀਆਂ ਵਾਲੇ
ਤੇ ਵੇਖੋ ਵੀਰੋ, ਪਹਿਲਾ ਸੂਆ, ਰਾਜੀ ਫੁੱਲ, ਲੇਵਾ ਸੋਹਣਾ ਲੱਗਿਆ, ਹਜੇ ਸੂਣ ਚ ਵੀਰੇ ਦਿਨ ਬਾਕੀ ਨੇ।
ਦਿਨ ਬਾਕੀ। ਗਾੜੀ ਵੇਖੋ ਕੀ ਕਰੇਗੀ ਬੱਚੀ, ਬੱਚੀ ਸੂਣ ਦਾ ਪਤਾ ਨਹੀਂ ਤਾਂ ਸੂਣਾ ਜੇ।
ਕਿਆ ਬਾਤ ਆ,
ਬਾਕੀ ਥਾਣਾ ਦੀ ਪਿੱਛੇ ਦੀ ਵੀਰ ਜੀ ਗੱਭਣ ਡੰਗਰਾਂ ਦੀ ਗਰੰਟੀ ਹੋਏਗੀ।
ਸੋਹਣੀ ਬਹੁਤ ਆ ਵੈੜ,
ਠੀਕ ਹੈ ਵੀਰ ਜੀ।
ਗਰੰਟੀ ਹੋਊਗੀ ਹਨਾ ਜੀ। ਬਿਲਕੁਲ ਬਿਲਕੁਲ। ਐ ਪਾਨ ਦੇ ਪੱਤੇ ਪੁੱਤੇ ਵਗੇ ਵੀਰੇ ਮੱਥੇ ਤੇ, ਬਹੁਤ ਹੀ ਸੋਹਣੀ ਆ, ਰੰਗ ਬਾਜ ਆ ਵੈੜ। ਕੱਦ ਕਾਠ ਦੀ ਗੱਲ ਕਰੀਏ, ਲੇਵੇ ਦੀ ਗੱਲ ਕਰੀਏ, ਬਹੁਤ ਹੀ ਸ਼ਾਨਦਾਰ ਵੈੜ ਆ ਜੀ। ਤਾਂ ਹੁਣ ਦੁੱਧ ਵੀ ਦੇ ਵੀਰ ਜੀ ਕਿੱਦਾਂ ਮੌਸਮ ਆ ਗਿਆ, ਇਹੋ ਜਿਹੀਆਂ ਵੈੜਾਂ ਭਰਨਾ,
ਮੈਂ ਹੋਈਆਂ ਐਂ ਜੀ ਰੱਸਾ ਬੰਨ ਕੇ ਤੇ ਹਵੇਲੀ ਖੁੱਲੀਆਂ ਛੱਡ ਦੋ ਤੇ ਨਜ਼ਾਰੇ ਲੈਣ।
ਖੁੱਲੀਆਂ ਛੱਡੀਆਂ ਹੁਣ ਬਿਲਕੁਲ, ਐ ਦੁੱਧ ਦੇ ਡੱਕੇ ਲਾਉਣ ਵਾਲੀਆਂ।
ਠੀਕ ਹੈ ਨਾ ਵੀਰ ਜੀ। ਬਸ
ਤੇ ਵੇਖੋ ਵੀਰੇ, ਇੱਕ ਵਾਰੀ ਲਾਗੇ ਤੋਂ ਚੈੱਕ ਕਰ ਲਿਓ, ਐ ਥਾਂ ਥੂੰ ਚੰਗਾ ਪਿਆਰਾ ਕੱਢਿਆ ਵੈੜ ਨੇ, ਤਾਂ ਬਹੁਤ ਹੀ ਸੋਹਣੀ ਵੈੜ ਆ, ਫੁੱਲ ਰਾਜੀ ਆ ਬਿਲਕੁਲ, ਐ ਗੱਡ ਰੰਗ ਉੱਪਰੋਂ ਵੀ ਸਿੱਧੀ ਸੱਦੀ ਆ, ਤਾਂ ਸੋਹਣੀ ਵੈੜ ਆ।
ਅਰੇ ਸ਼ਾਇਦ ਵੀਰ ਜੀ ਆਉਂਦੇ ਆ ਥਣਾ ਚੋਂ
ਕਿੰਨੀ ਬਣੂਗੀ, ਐ ਪਛਾਣ ਬਣੂਗੀ ਵੀਰ ਜੀ।
ਪਛਾਣ ਵੀਰ ਜੀ।
ਇਹਦਾ ਮੁੱਲ
ਮੁੱਲ ਵੇਖ ਲਓ ਕਿੰਨੇ ਦੀ, ਕਿੰਨੇ ਦੀ ਦੱਸੋ ਤੁਸੀਂ।
ਜਾਇਜ਼ ਹੀ ਆਂਦੇ ਵੀ, ਕਿੰਨੇ ਦੀ ਹੋ ਜੂ ਜੀ? ਇਹ ਤੁਸੀਂ ਦੱਸਣਾ।
ਨਹੀਂ ਤੁਹਾਡੇ ਕੋਲ ਕਰਾਉਣਾ ਇਹਦਾ ਮੁੱਲ ਅੱਜ, ਇਹ ਕਰਾਉਣਾ ਹੀ ਤੁਹਾਡੇ ਕੋਲ, ਮੈਂ ਨਹੀਂ ਬੋਲਣਾ ਅੱਜ।
ਨਹੀਂ ਤੁਸੀਂ ਕਹਿਣਾ,
ਇਹ ਵਛੀਆ ਤੁਹਾਡੇ ਕੋਲ ਕਰਾਉਣਾ। ਬੋਲੋ ਬੋਲੋ ਬੋਲੋ।
ਮੈਂ ਤਾਂ ਨਾ ਪੂਰੇ ਲੱਖ ਦੀ ਦੇ ਦਿਓ ਫਿਰ। ਕਿਹੋ ਜਿਹੀ ਵੈੜ ਆ, ਕਿਹੋ ਜਿਹੀ ਵੈੜ ਆ, ਲੱਖ ਦੀ ਜਾਣਦੇ ਹੋ?
ਹਾਂਜੀ ਨਹੀਂ ਘੱਟ ਗਏ ਤੁਸੀਂ, ਡੇਢ ਤੇ ਕਰੋ। ਮੈਂ ਡੇਢ ਮੰਗਣਾ, ਤੁਸੀਂ ਲੱਖ ਪੰਜਾਹ ਹਜ਼ਾਰ ਹੀ ਢਾਤਾ।
ਚੱਲ ਇੱਕ ਦਸ ਦੀ ਜਾਣਦੇ ਹੋ ਫਿਰ।
ਵੀਰ ਜੀ ਅੱਸੀ ਹਜ਼ਾਰ ਦੀ ਵਛੀ ਦੇ ਦਈਏ,
ਕਿਆ ਬਾਤ ਹੈ ਜੀ, ਅੱਸੀ ਦੀ।
ਦਿੰਦਾ ਨਹੀਂ ਜੋ ਕੋਈ।
ਹਾਂ ਨਾ
ਕਿੰਨੇ ਦੀ
ਠੀਕ ਹੈ, ਰੇਟ ਜਾਇਜ਼ ਆ, ਦੋ ਕੁ ਹਜ਼ਾਰ ਛੱਡ ਦਿਓ, ਕਰ ਦਿਓ ਕਰ ਦਿਓ ਮੰਨਦਾ, ਦੋ ਹਜ਼ਾਰ ਛੱਡ ਦਿਓ ਤਿਹੱਤਰ ਦੀ,
ਵੇਖ ਲਓ। ਉਹ ਕਰਨਾ ਕੁਝ ਹੋਰ। ਹਾਂ ਨਾ ਹੀ ਪਝੱਤਰ ਹਜ਼ਾਰ ਦੀ, ਹਾਂ ਨਾ ਹੀ ਸੱਤਰ ਹਜ਼ਾਰ ਦੀ।
ਇੱਕ ਹਜ਼ਾਰ ਮਾਨਤਾਨ ਕਰ ਦਿਓ ਕੋਈ ਨਾ।
ਸੱਤਰ ਚੋਂ ਨਹੀਂ ਹੋਰ ਕਰ ਲਈਏ, ਧੱਕਾ ਨਹੀਂ ਕਿਸੇ ਵੀਰ ਨਾਲ ਕਰਨਾ।
ਹਾਂਜੀ, ਜਾਣ ਜਾਣ ਦਿਓ ਜਾਣ ਦਿਓ।
ਹਾਂ ਨਾ ਵੀਰ ਜੀ ਪੈਂਹਠ ਹਜ਼ਾਰ ਦੀ, ਹਾਂ ਨਾ ਹੀ ਸਤਵੰਜਾ ਹਜ਼ਾਰ ਦੀ ਵੱਛੀ ਦੇਣੀ ਵੀਰ ਜੀ, ਇਹ ਤੋਂ ਘੱਟ ਵੱਛੀ ਨਹੀਂ ਮਿਲਣੀ।
ਕਿਆ ਬਾਤ ਹੈ ਜੀ, ਕਿੱਥੋਂ ਲਿਆਂਦੀਆਂ ਲੱਭ ਲਾ?
ਕੋਈ ਦਏਗਾ ਨਹੀਂ ਵੱਛੀ ਇਦਾਂ ਸਤਵੰਜਾ ਹਜ਼ਾਰ ਦੀ।
ਵੇਖੋ ਵੀਰੋ, ਸਤਵੰਜਾ ਦੀ ਹੋ ਜੂ, ਬਹੁਤ ਹੀ ਸੋਹਣੀ ਵੈੜ ਆ।
ਵੇਖੋ ਕੀ ਕਰੀ ਫਿਰਦੀ ਹੈ ਪਹਿਲਣ ਵੱਛੀ, ਪੈਰ ਧਰ ਕੇ ਪੌੜੀ ਬਣ ਜਾਣੀ, ਤਾਂ ਨੂੰ ਚੜਨਾ ਪੈਣਾ ਵਾ।
ਕਿਆ ਬਾਤ ਹੈ ਜੀ, ਬਰੀਡ ਵੈੜ ਆ, ਸ਼ਕੀਨ ਵੈੜ ਆ ਵੀਰਿਓ।
ਇਹ ਮਿਸਤਰੀ ਨੇ ਸੱਦਣਾ ਆਪਣਾ ਸਟੈਪ ਬਣਾਉਣ ਲਈ, ਆਪੇ ਬਣ ਜਾਣੇ ਰੱਬ ਵੱਲੋਂ ਹੀ ਤਾਂ ਨੂੰ।
ਕਿਆ ਬਾਤ ਹੈ, ਬਣੂ ਬਹੁਤ ਵੀਰ ਜੀ।
ਹਾਂਜੀ ਹਾਂਜੀ
ਤਾਂ ਵੇਖੋ ਵੀਰੋ, ਪਹਿਲਾ ਸੂਆ, ਵੱਡੀ ਵੈੜ ਆ। ਬਾਕੀ ਵੀਰਾਂ ਨੂੰ ਬੇਨਤੀ ਹੈ ਵੀਰੇ, ਕੋਈ ਨਿੱਕੀ ਮੰਨ ਕੇ ਨਾ ਚੱਲਿਓ, ਤੁਸੀਂ ਇੱਥੇ ਚੱਲ ਕੇ ਆਓਗੇ। ਕੱਦ ਕਾਠ ਵਾਲੀ ਵੈੜ ਆ, ਲੇਵੇ ਵਾਲੀ ਆ।
ਵੇਖੋ ਕੀ ਭਾਜੀ ਹਜੇ ਗੁੰਦਾ ਹੀ ਆਉਂਦੇ।
ਤਾਂ ਸੀਸ ਲੱਗਾ।
ਥਣ ਵੇਖੋ ਕਿੰਨਾ ਪਿਆਰਾ ਛੁਹਾਰਾ ਥਣ ਲੱਗਾ ਵੱਛੀ ਨੂੰ।
ਬਿਲਕੁਲ, ਪਹਿਲਾ ਸੂਆ ਵੀਰਿਓ, ਵੱਡੀ ਵੈੜ।
ਆ ਵੇਖੋ ਕੀ ਬਣ ਡਿਆ ਜੇ ਵੱਛੀ ਤੇ। ਇੱਥੇ ਵੱਛੀ ਆਈ ਨਹੀਂ, ਆਈ ਨਹੀਂ ਹੈ ਕਿ ਨਹੀਂ?
ਬਿਲਕੁਲ, ਅੱਗੋਂ ਦੁੱਧ ਵੀਰੇ ਤੁਹਾਡੇ ਪਾਈ ਦਾ ਹਨਾ ਜੀ।
ਆ ਵੇਖ ਲਓ, ਪੂਰੇ ਆ ਥੱਬੇ ਚ ਆਉਣ ਡਿਆ ਵਾ ਨਾ ਜੀ ਇੱਥੇ।
ਚੰਗੀ ਸ਼ਕੀਨ ਵੈੜ ਆ।
ਹਾਂਜੀ ਹਾਂਜੀ।
ਹਾਂ ਨਾ ਵੀਰੇ ਸਤਵੰਜਾ ਦੀ,
ਨਹੀਂ, ਪੈਂਹਠ ਹਜ਼ਾਰ ਦੀ ਵੀਰ ਜੀ, ਪੈਂਹਠ ਦੀ।
ਪੈਂਹਠ ਦੀ ਹਾਂ ਨਾ ਗਿਆ।
ਹਾਂਜੀ,
ਠੀਕ ਹੈ, ਧੱਕਾ ਤਾਂ ਨਹੀਂ ਗਾਕਾ ਨਾ?
ਧੱਕਾ ਤੁਸੀਂ ਕਰਦੇ, ਮੈਂ ਨਹੀਂ ਕਰਦਾ।
ਠੀਕ ਹੈ ਜੀ।
ਹਾਂ ਨਹੀਂ ਵੀਰ ਜੀ, ਸੱਠ ਹਜ਼ਾਰ ਦੀ।
ਹਾਂ ਨਾ ਸੱਠ ਦੀ
ਹਾਂ ਨਾ ਸਤਵੰਜਾ ਹਜ਼ਾਰ ਦੀ ਜੇ ਤੁਸੀਂ ਕਹਿ ਤਾ ਜੇ, ਇੰਨਾ ਧੱਕਾ ਨਹੀਂ ਕਰਨਾ ਕਿਸੇ ਨਾਲ।
ਕਹਿਤਾ ਤੇ ਕਹਿਤਾ, ਕਿਆ ਬਾਤ ਹੈ ਜੀ। ਤਾਂ ਵੇਖੋ ਵੀਰਿਓ, ਫੇਸ ਕੁਆਲਿਟੀ ਤੋਂ ਲੈ ਕੇ ਜੇ ਗੱਲ ਕਰੀਏ ਕੱਦ ਕਾਠ ਦੀ, ਲੇਵੇ ਦੀ, ਐ ਬਹੁਤ ਹੀ ਟੌਪ ਕਲਾਸ ਵੈੜ ਆ।
ਠੀਕ ਹੈ ਨਾ ਵੀਰ ਜੀ?
ਬੇਚਿੰਤ ਬੇਫਿਕਰ ਹੋ ਕੇ ਤੁਸੀਂ ਚੱਲ ਕੇ ਆਉਂਦੇ ਹੋ, ਤੁਸੀਂ ਛੱਡ ਕੇ ਨਹੀਂ ਜਾਓਗੇ ਵੈੜ ਨੂੰ। ਤਾਂ ਸਾਰੀਆਂ ਵੈੜਾਂ ਹੀ ਸੋਹਣੀਆਂ ਨੇ, ਇਹੀ ਹੈਗੀਆਂ ਕੋਲੇ ਹਨਾ।
ਛੱਡਣ ਵਾਲੀ ਵੱਛੀ ਵੀਰ ਜੀ ਹੈਗੀ ਨਹੀਂ। ਹਾਂ, ਮਾੜੀ ਭਾਲਿਆ ਭਾਲਦਿਆਂ ਵੀਰ ਮੈਂ, ਕੋਈ ਡਰੇ ਟੈਨਸ਼ਨ ਨਾ ਲਏ, ਕੋਈ ਭਾਲੀ ਆ ਪੋਲੀ ਦੀ ਭਾਲਿਆ ਵੇਖੋ ਬਾਈ ਬੂਈ ਦੀ, ਕੋਈ ਗੱਲ ਨਹੀਂ।
ਬਿਲਕੁਲ ਬਿਲਕੁਲ।
ਬਾਕੀ ਚੋਣ ਇੱਕ ਨੰਬਰ ਦੀ ਬ੍ਰਾਂਡ।
ਤਾਂ ਠੀਕ ਆ ਜੀ, ਚੰਗੀਆਂ ਵੈੜਾਂ ਵੀਰੇ ਕੋਲੇ ਵੱਡੇ ਪੱਲੇ ਦੀਆਂ ਨੇ, ਰੇਟ ਜਾਇਜ਼ ਆ।
ਠੀਕ ਹੈ ਵੀਰ ਜੀ। ਹਾਂਜੀ,
ਬਾਕੀ ਵੀਰਿਓ
ਦੇਖੋ ਬਾਈ ਬੂਥੀ ਵੇਖੋ, ਜਰਸੀ ਹੈ ਕਿ ਨਹੀਂ ਬ੍ਰਾਂਡ ਪੀਸ?
ਬਹੁਤ ਹੀ ਸੋਹਣੀ ਹੈ, ਬਹੁਤ ਟੌਪ ਕਲਾਸ ਆ।
ਹਾਂਜੀ,
ਤਾਂ ਚੰਗੀਆਂ ਵੈੜਾਂ, ਵੱਡੀਆਂ ਵੈੜਾਂ ਵੀ ਵੀਰੇ ਕੋਲੇ ਆ ਗਈਆਂ, ਨਿੱਕੇ ਰੇਟ ਵਾਲੀਆਂ ਵੀ ਆ ਗਈਆਂ। ਵੀਰ ਨੂੰ ਫੋਨ ਜ਼ਰੂਰ ਲਾ ਲਿਓ ਜੀ, ਛੋੜ ਛੱਪਾ ਵੀ ਵੀਰਿਓ ਹੋ ਜੂ, ਮਾਨਤਾਨ ਵੀ ਖੁੱਲਾ ਹੋ ਜੂ, ਫੋਨ ਜ਼ਰੂਰ ਲਾਇਓ। ਬਾਕੀ ਇਹੀ ਬੇਨਤੀ ਵੀਰਾਂ ਨੂੰ ਹੁੰਦੀ ਆ ਵੀਰੇ, ਚਵਾਈ ਕਰਨੀ, ਪਾਸ ਕਰਨੀ, ਵੇਚ ਆ ਕੇ ਖਰੀਦ ਕਰਨੀ, ਉਹ ਤੁਹਾਡੀ ਆਪਣੀ ਖੁਦ ਦੀ ਜ਼ਿੰਮੇਵਾਰੀ ਹੈਗੀ ਆ ਜੀ।
ਰੁਕ ਜਾ ਇੱਕ ਮਿੰਟ।
ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾ ਲਈ ਜਾਵੇ। ਤਾਂ ਐਡਰੈਸ ਇੱਕ ਵਾਰੀ ਵੀਰ ਜੀ ਆਪਣਾ ਬੋਲਿਓ ਜੀ।
ਪਿੰਡ ਵੀਰ ਜੀ ਮਾਲੇਵਾਲ, ਜ਼ਿਲ੍ਹਾ ਗੁਰਦਾਸਪੁਰ, ਫੋਨ ਨੰਬਰ ਅਠਾਨਵੇਂ ਪੰਜ ਇਕਵੰਜਾ ਬਾਹਠ ਚਾਰ ਅਠਾਨਵੇਂ ਵੀਰ ਜੀ।
ਹਾਂਜੀ ਠੀਕ ਹੈ ਜੀ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।